ਇਹਨਾਂ ਦੀ ਮੰਗਾਂ ਹੱਲ ਕਰਾਇਆ।
ਸਾਡੀ ਮੁੱਖ ਮੰਗ ਸੀਗੀ ਜਿਹੜਾ 18/8/25 ਦਾ ਇੱਕ ਪੱਤਰ ਸੀਗਾ, ਜਿਹਦੇ ਅਨੁਸਾਰ ਵੀ ਸਾਡੇ ਤੇ ਗਲਤ ਇੰਪਲੀਮੈਂਟ ਹੋ ਸਕਦਾ ਸੀ। ਉਹ ਪੰਜਵੇਂ ਪੇ ਸਕੇਲ ਅਨੁਸਾਰ ਰੂਲ 2 ਵੀ ਜਿਹੜਾ ਸਾਡੇ ਤੇ ਲਾਗੂ ਹੋ ਰਿਹਾ ਸੀ। ਅਸੀਂ ਉਹ ਮੁੱਖ ਮੰਗ ਸੀ ਕਿ ਸਾਡਾ ਜਿਹੜਾ ਜਿਵੇਂ ਸਾਡੇ ਪੇ ਫਿਕਸੇਸ਼ਨਾਂ ਕੋਰਟ 'ਚ ਜਮ੍ਹਾਂ ਕਰਵਾਈਆਂ, ਉਸ ਅਨੁਸਾਰ ਹੀ ਜਿਹੜੀ ਸਾਡੀ ਸੈਲਰੀ ਬਣਨੀ ਚਾਹੀਦੀ ਆ, ਤਾਂ ਉਹਨੂੰ ਜਿਹੜਾ ਇੰਪਲੀਮੈਂਟ ਕੀਤਾ ਜਾਵੇ ਜੋ ਬਾਕੀ 20 ਜ਼ਿਲ੍ਹਿਆਂ 'ਚ ਹੋਇਆ। ਬਾਕੀ ਇਹ ਪੱਤਰ ਵਾਪਸ ਲਿਆ ਜਾਵੇ। ਇਹਨਾਂ ਨੇ ਆ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਚਿੱਠੀ ਕੱਢਤੀ ਹੈ ਡੀਪੀਆਈ ਨੇ ਮੀਟਿੰਗ ਤੋਂ ਬਾਅਦ, ਧਰਨੇ ਦੀ ਵਜ੍ਹਾ ਕਰਕੇ, ਬਈ ਜਿਹੜਾ ਉਹ ਪੱਤਰ ਆ ਉਹਦੇ ਤੇ ਕੋਈ ਵੀ ਕਾਰਵਾਈ ਜਿਹੜੀ ਉਹ ਅਮਲ 'ਚ ਨਹੀਂ ਲਿਆਂਦੀ ਜਾਊਗੀ।
ਤੇ ਹੁਣ ਕੀ ਸਮਝਦੇ ਹੋ ਕਿ ਜਿਹੜੀਆਂ ਮੰਗਾਂ ਮਨਾਉਣ ਵਾਸਤੇ ਤੁਸੀਂ ਇੱਥੇ ਬੈਠੇ ਸੀਗੇ, ਉਹ ਮੰਗਾਂ ਦੇ ਉੱਤੇ ਹੁਣ ਪੂਰਾ ਉਤਰਾ?
ਜੀ, ਉਹ ਕਾਫੀ ਹੱਦ ਤੱਕ ਸਾਡੀਆਂ ਮੰਗਾਂ ਜਿਹੜੀਆਂ ਉਹ ਪਹਿਲਾਂ ਹੀ ਤਨਖਾਹਾਂ ਪੈ ਰਹੀਆਂ ਸੀਗੀਆਂ, ਦੋ ਤਿੰਨ ਜ਼ਿਲ੍ਹਿਆਂ 'ਚ ਸਮੱਸਿਆ ਸੀ, ਉਹਨਾਂ ਜ਼ਿਲ੍ਹਿਆਂ ਨੂੰ ਵੇਖ ਕੇ ਪੱਤਰ ਦੇ ਕਰਕੇ ਬਾਕੀ ਜ਼ਿਲ੍ਹਿਆਂ 'ਚ ਵੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਸੀ। ਹੁਣ ਉਹ ਪੱਤਰ ਤੇ ਜਦੋਂ ਕੋਈ ਕਾਰਵਾਈ ਨਹੀਂ ਹੋਊਗੀ ਤਾਂ ਜਿਵੇਂ ਪਹਿਲਾਂ ਤਨਖਾਹਾਂ ਪੈ ਰਹੀਆਂ ਉਸੇ ਤਰ੍ਹਾਂ ਹੀ ਪੈਂਦੀਆਂ ਰਹਿਣਗੀਆਂ। ਬਾਕੀ ਜੇਕਰ ਕਿਸੇ ਜ਼ਿਲ੍ਹੇ 'ਚ ਕੋਈ ਸਮੱਸਿਆ ਆਊਗੀ ਤਾਂ ਉਹ ਜ਼ਿਲ੍ਹੇ ਲੈਵਲ ਤੇ ਅਸੀਂ ਉਹਨਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਦਾ ਜਾਂ ਉਹਨਾਂ ਖਜ਼ਾਨਾ ਅਫਸਰਾਂ ਦਾ ਘਿਰਾਓ ਕਰਾਂਗੇ।
ਪਿਛਲੇ 24 ਦਿਨਾਂ ਤੋਂ ਧਰਨੇ ਤੇ ਬੈਠੇ ਹੋ, ਹੁਣ ਧਰਨਾ ਚੱਕਿਆ ਜਾਊ?
ਬਿਲਕੁਲ ਜੀ, ਸਾਡਾ ਜਿਹੜਾ ਮਸਲਾ ਉਹ ਲਗਭਗ ਹੱਲ ਹੋਣ ਦੇ ਕਿਨਾਰੇ, ਇਸ ਕਰਕੇ ਜਿਹੜਾ ਧਰਨਾ ਚੱਕਿਆ ਜਾ ਰਿਹਾ।